ਆਹ ਹੁੰਦੀ ਹੈ ਕਲੀ।
ਹੂੰ, ਇਹ ਨਸ਼ਾਦਰ।
ਇਹ ਨਸ਼ਾਦਰ, ਹਾਂਜੀ।
ਚਮਕਦੇ ਆ ਸ਼ੀਸ਼ੇ ਵਾਂਗ।
ਹਾਂ।
ਹੂੰ। ਕਿੰਨੇ ਕਿੰਨੇ ਚਿਰ ਚੱਲ ਜਾਂਦਾ ਇਹ?
ਇਹ ਛੇ ਮਹੀਨੇ ਚੱਲ ਜਾਂਦਾ ਜੀ।
ਅੱਛਾ।
ਲਓ ਜੀ। ਥੋੜਾ ਪਾਣੀ ਪਾ ਲਓ ਬਾਲਟੀ ਥੋੜਾ। ਪਾ ਦਿੰਦਾ, ਪਾ ਦਿੰਦਾ।
ਹੁਣ ਕਿੱਦਾਂ ਚੱਲਦਾ ਤੁਹਾਡਾ ਕੰਮ?
ਹੁਣ ਕੰਮ ਵਧੀਆ ਚੱਲੀ ਜਾਂਦਾ, ਦੁਬਾਰਾ ਲੋਕ ਵਰਤਣ ਲੱਗ ਪਏ ਪਿੱਤਲ ਦੇ ਭਾਂਡੇ।
ਹੂੰ। ਇਹ ਜੀ ਕਲੀ ਕਰਦੇ ਆ ਜੀ ਪਿੱਤਲ ਦੇ ਭਾਂਡਿਆਂ ਨੂੰ। ਕੀ ਨਾਮ ਆ ਤੁਹਾਡਾ?
ਵਿਜੇ ਕੁਮਾਰ ਜੀ।
ਵਿਜੇ ਕੁਮਾਰ। ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਜੀ ਹਰਿਆਣੇ ਤੋਂ, ਫਤਿਹਾਬਾਦ ਤੋਂ ਜੀ।
ਅੱਛਾ ਅੱਛਾ।
ਹਾਂ।
ਤੇ ਇੱਥੇ ਫਿਰ ਪੱਕੇ ਡੇਰੇ ਆ ਪੰਜਾਬ 'ਚ?
ਹਾਂ, ਹੁਣ ਪੱਕੇ ਡੇਰੇ ਲਾ ਲਏ ਆਪਣੇ ਇੱਥੇ ਜੀ, ਹਾਂਜੀ।
ਹੂੰ।
ਚਲੋ ਕੰਮ ਹੁਣ ਵਧੀਆ ਵਧ ਗਿਆ, ਹੁਣ ਲੋਕ ਪਤਾ ਲੱਗ ਗਿਆ ਲੋਕਾਂ ਨੂੰ ਪਿੱਤਲ ਭਾਂਡੇ ਵਰਤੋ।
ਇਹ ਜਿਹੜੇ ਡਾਕਟਰ ਵਗੈਰਾ ਹੁਣ ਸਾਰੇ ਪਿੱਤਲ ਦੇ ਭਾਂਡਿਆਂ 'ਚ ਖਾਣ ਲੱਗ ਗਏ ਨੇ।
ਹਾਂ ਜੀ, ਡਾਕਟਰਾਂ ਨੂੰ ਸਮਝ ਆ ਗਈ ਨਾ ਹੁਣ ਜੀ, ਬਿਮਾਰੀਆਂ ਨਹੀਂ ਵੱਧ ਗਈ ਜੀ। ਪਤਾ ਲੱਗਿਆ ਹੁਣ ਤਾਂ ਹੀ ਡਾਕਟਰ ਮੁੜ ਮੁੜ ਪਿੱਤਲ ਦੇ ਆ ਗਏ।
ਪੰਜਾਬੀ ਹੁਣ ਜਿਹੜਾ ਇਹਨਾਂ ਦਾ ਮਾਂਜਣ ਵਾਲਾ ਕੰਮ ਸੀਗਾ ਨਾ, ਉਹ ਛੱਡੀ ਜਾ ਰਿਹਾ ਨਾ, ਜਿਵੇਂ ਮਾਂਜਣੇ ਪੈਂਦੇ ਸੀਗੇ ਇਹ ਭਾਂਡੇ, ਹਾਂ, ਸੁਆਹ ਨਾਲ, ਉਹ ਹੁਣ ਬੁੜੀਆਂ ਦੇ ਹੱਥ ਕਾਲੇ ਜਾਂਦੇ।
ਹਾਂਜੀ ਹਾਂਜੀ, ਸਵਾਹ ਨਾਲ ਜੀ, ਰਾਖ ਨਾਲ। ਹਾਂ, ਹੱਥ ਕਾਲੇ ਹੁੰਦੇ।
ਹਾਂ।
ਠੀਕ ਹੈ ਜੀ, ਵਧੀਆ। ਹੁਣ ਬੁੜੀਆਂ ਅੱਜ ਕੱਲ੍ਹ ਡਰਦੇ ਵੀ ਹੱਥ ਕਾਲੇ ਹੋਣਗੀਆਂ, ਅੰਦਰੋਂ ਬਿਮਾਰੀ ਲੱਗੀ ਜਾਂਦੀ ਹੈ, ਬੰਦੇ ਦੀ ਉਮਰ ਘਟੀ ਜਾਂਦੀ ਹੈ।
ਹੂੰ। ਅੰਦਰੋਂ ਬਿਮਾਰੀਆਂ ਲੱਗੀ ਜਾਂਦੀਆਂ। ਹੂੰ।
ਅੱਗੇ ਪੁਰਾਣੇ ਬਜ਼ੁਰਗ ਹੁੰਦੇ, ਇੱਕ ਸੌ ਵੀਹ ਵੀਹ ਸਾਲ ਉਮਰ ਹੁੰਦੀ ਉਹਨਾਂ ਦੀ, ਬਿਮਾਰੀ ਲਵੇ ਲੱਗੀ ਸੀ ਕੋਈ।
ਹੂੰ। ਹੂੰ।
ਪਿੱਤਲ ਦੇ ਭਾਂਡੇ ਹੁੰਦੇ, ਮਿੱਟੀ ਦੇ ਭਾਂਡੇ ਹੁੰਦੇ ਤੇ ਕਲੀ ਕਰਾਉਂਦੇ।